ਆਜ਼ਾਦੀ ਹਿੰਦੂ ਨੇ ਵੀ ਲਈ ਹੈ, ਮੁਸਲਮਾਨ ਨੇ ਵੀ ਲਈ ਹੈ, ਪਰ ਸਿੱਖਾਂ ਨੇ ਆਜ਼ਾਦੀ ਨਹੀਂ ਲਈ। ਉਹਨਾਂ ਦਾ ਏਕਤਾ ਨਹੀਂ ਹੋਇਆ, ਉਹਨਾਂ ਦੀ ਕੌਮੀਅਤ ਚੜ੍ਹਦੀ ਕਲਾ ਦੇ ਵਿੱਚ ਨਹੀਂ ਹੋਈ। ਆਪਾਂ ਘਰ ਘਰ ਜਾ ਕੇ ਖਾਲਿਸਤਾਨ ਦਾ ਪ੍ਰਚਾਰ ਨਹੀਂ ਕਰ ਰਹੇ। ਸਾਨੂੰ ਫਖਰ ਨਹੀਂ ਹੈ ਕਿ ਸਾਡਾ ਮੁਲਕ ਅਲੱਗਾ ਬਣ ਜੇ ਤੇ ਅਸੀਂ ਅਣਖ ਦੇ ਨਾਲ ਰਹੀਏ, ਤੇ ਸੈਂਟਰ ਦੀ ਸਰਕਾਰ ਕਦੇ ਸਾਨੂੰ ਗੁਰੂ ਨਾਨਕ ਸਾਹਿਬ ਦੇ ਜਨਮ ਦਿਨ ਦੇ ਉੱਤੇ ਜਾਣ ਤੇ ਰੋਕ ਲਾ ਦਿੰਦੀ ਹੈ। ਕਿੱਡੀ ਸ਼ਰਮ ਦੀ ਗੱਲ ਹੈ ਤੇ ਅਸੀਂ ਬੋਲਦੇ ਹੀ ਨਹੀਂ ਹੈ। ਇੱਥੋਂ ਤੱਕ ਮੁਸਲਮਾਨਾਂ ਨੂੰ ਆਪਣੇ ਮੁਲਕ ਦਾ ਪਿਆਰ ਸੀ, ਪਰ ਸਾਨੂੰ ਇੰਨਾ ਚਿਰ ਹੋ ਗਿਆ, ਇੰਨਾ ਚਿਰ ਹੋ ਗਿਆ, ਸੰਤਾਂ ਤੋਂ ਬਾਅਦ ਉਹ ਸ਼ਹੀਦ ਹੋ ਗਏ ਤੇ ਸਾਨੂੰ ਅਜੇ ਤੱਕ ਸੁਰਤ ਹੀ ਨਹੀਂ ਆਉਂਦੀ। ਕਿੱਡੀ ਮਾੜੀ ਗੱਲ ਹੈ। ਕਿਉਂ ਕਰਕੇ ਆਜ਼ਾਦੀ ਹਿੰਦੂ ਨੇ ਵੀ ਲਈ ਹੈ, ਮੁਸਲਮਾਨ ਨੇ ਵੀ ਲਈ ਹੈ, ਪਰ ਸਿੱਖਾਂ ਨੇ ਆਜ਼ਾਦੀ ਨਹੀਂ ਲਈ। ਉਹਨਾਂ ਦਾ ਏਕਤਾ ਨਹੀਂ ਹੋਇਆ, ਉਹਨਾਂ ਦੀ ਕੌਮੀਅਤ ਚੜ੍ਹਦੀ ਕਲਾ ਦੇ ਵਿੱਚ ਨਹੀਂ ਹੋਈ। 1946 'ਚ ਜਦੋਂ ਗੱਡੀ ਪਲੇਟਫਾਰਮ ਤੇ ਆ ਗਈ ਸੀ, ਉਦੋਂ ਸਰਦਾਰ ਬੇਅੰਤ ਸਿੰਘ ਨੇ ਇੱਕ ਮਤਾ SGPC ਦੀ ਮੀਟਿੰਗ 'ਚ ਰੱਖਿਆ ਕਿ ਸਾਨੂੰ ਅਲੱਗਾ ਮੁਲਕ ਚਨਾਬ ਤੋਂ ਲੈ ਕੇ ਜਮਨਾ ਤੱਕ ਚਾਹੀਦਾ। ਪਰ ਮਾਸਟਰ ਤਾਰਾ ਸਿੰਘ ਤੇ ਸਾਰਿਆਂ ਨੇ ਸਰਬਸੰਮਤੀ ਦੇ ਨਾਲ ਮਤਾ ਪਾਸ ਕਰ ਦਿੱਤਾ, ਪਰ ਸਾਡੇ ਕੋਲੇ ਕੋਈ ਬੰਦਾ ਨਹੀਂ ਸੀ ਜਿਹੜਾ ਇਹ ਗੱਲ ਨੂੰ ਅੰਗਰੇਜ਼ ਦੇ ਕੋਲੇ ਪਹੁੰਚਾ ਕੇ ਤਾਂ ਫੈਸਲਾ ਕਰਾਉਂਦਾ ਕਿ ਸਿੱਖਾਂ ਦਾ ਵੀ ਹੱਕ ਹੈਗਾ। ਹੁਣ ਜੇ ਹਿੰਦੂ ਲੜ ਮਰ ਕੇ ਆਪਣਾ ਮੁਲਕ ਲੈ ਸਕਦੇ ਸੀਗੇ, ਮੁਸਲਮਾਨ ਲੈ ਸਕਦੇ ਸੀ, ਫਿਰ ਸਾਨੂੰ ਸਿੱਖਾਂ ਨੂੰ ਕੀ ਹੋ ਗਿਆ? ਉਹੀ ਕੁਛ ਅੱਜ ਮੈਨੂੰ ਦਿਖਦਾ ਹੈ ਕਿ ਫੇਰ ਸਾਨੂੰ ਉਹੋ ਜਿਹੀ ਸੁਸਤੀ ਚੜ੍ਹੀ ਪਈ ਹੈ ਜਿਹੜੀ ਸਾਡੇ ਬਜ਼ੁਰਗਾਂ ਨੂੰ 1946-47 ਦੇ ਵਿੱਚ ਚੜ੍ਹੀ ਹੋਈ ਸੀ। ਆਪਾਂ ਘਰ ਘਰ ਜਾ ਕੇ ਖਾਲਿਸਤਾਨ ਦਾ ਪ੍ਰਚਾਰ ਨਹੀਂ ਕਰ ਰਹੇ। ਸਾਨੂੰ ਫਖਰ ਨਹੀਂ ਹੈ ਕਿ ਸਾਡਾ ਮੁਲਕ ਅਲੱਗਾ ਬਣ ਜੇ ਤੇ ਅਸੀਂ ਅਣਖ ਦੇ ਨਾਲ ਰਹੀਏ, ਤੇ ਸੈਂਟਰ ਦੀ ਸਰਕਾਰ ਕਦੇ ਸਾਨੂੰ ਗੁਰੂ ਨਾਨਕ ਸਾਹਿਬ ਦੇ ਜਨਮ ਦਿਨ ਦੇ ਉੱਤੇ ਜਾਣ ਤੇ ਰੋਕ ਲਾ ਦਿੰਦੀ ਹੈ। ਕਿੱਡੀ ਸ਼ਰਮ ਦੀ ਗੱਲ ਹੈ ਤੇ ਅਸੀਂ ਬੋਲਦੇ ਹੀ ਨਹੀਂ ਹੈ।
1947 ਤੋਂ ਪਹਿਲਾਂ ਮੁਸਲਮਾਨਾਂ ਦੇ ਵਿੱਚ ਇੰਨਾ ਜੋਸ਼ ਹੋ ਗਿਆ ਸੀ ਕਿ ਮੇਰੇ ਪਿਤਾ ਸਰਦਾਰ ਜੋਗਿੰਦਰ ਸਿੰਘ ਮਾਨ 1947, 37, 47, 37 ਦੇ ਵਿੱਚ MLA ਚੁਣੇ ਗਏ ਸੀਗੇ ਤੇ ਉਸ ਵੇਲੇ ਉਹ ਪਾਰਟੀ ਯੂਨੀਅਨਿਸਟ ਦੇ ਵਿੱਚ ਸੀਗੇ। ਯੂਨੀਅਨਿਸਟ ਦੇ ਵਿੱਚ ਉਹਨਾਂ ਦੇ ਮੁਸਲਮਾਨ ਦੋਸਤ ਵੀ ਸੀਗੇ। ਯੂਨੀਅਨਿਸਟ ਦੀ ਸਰਕਾਰ ਬਣੀ ਹੋਈ ਸੀ। ਗਰਮੀਆਂ ਨੂੰ ਪੰਜਾਬ ਦੀ ਸਰਕਾਰ ਸਿਮਲੇ ਚਲੀ ਜਾਂਦੀ ਸੀ, ਉੱਥੇ ਮੀਟਿੰਗਾਂ ਹੁੰਦੀਆਂ ਸੀ। ਫਿਰ ਸਾਰੇ MLA ਨੂੰ ਜਾਣਾ ਪੈਂਦਾ ਸੀ ਸਿਮਲੇ। ਇੱਕ ਮੇਰੇ ਡੈਡੀ ਸਾਹਿਬ ਦਾ ਬਹੁਤ ਚੰਗਾ ਬੇਲੀ ਹੈ, ਦੋਸਤ ਸੀ ਮੁਸਲਮਾਨ, ਜਿਹੜਾ ਉਹਨਾਂ ਦੇ ਨਾਲ 10 ਸਾਲ ਇਕੱਠਾ ਪੜ੍ਹਿਆ। ਉਹਨੇ ਡੈਡੀ ਸਾਹਿਬ ਨੂੰ ਕਿਹਾ ਕਿ ਜੋਗੀ, ਮੈਂ ਤੇਰੇ ਨਾਲ ਕੋਈ ਖਾਸ ਗੱਲ ਕਰਨੀ ਚਾਹੁੰਦਾ। ਤੇ ਮੇਰੇ ਬਜ਼ੁਰਗ ਕਹਿੰਦੇ ਆ, ਆਪਾਂ ਜਿਹੜਾ ਸਭ ਤੋਂ ਮਸ਼ਹੂਰ ਇੱਥੇ ਰੈਸਟੋਰੈਂਟ ਹੈ ਡੇਵੀਕੋਸ, ਉੱਥੇ ਚਲੇ ਜਾਂਦੇ ਆ। ਉੱਥੇ ਬੈਠ ਕੇ ਉਸ ਮੁਸਲਮਾਨ MLA ਨੇ ਕਿਹਾ ਕਿ ਦੇਖ ਜੋਗੀ, ਮੇਰੇ ਦਿਮਾਗ ਦੇ ਉੱਤੇ ਬਹੁਤ ਬੋਝ ਹੈ, ਮੈਂ ਪਾਰਟੀ ਦਾ ਵਫਾਦਾਰ ਹਾਂ, ਪਰ ਜਿਹੜੀ ਮੇਰੀ ਬੇਗਮ ਹੈ ਉਹ ਮੈਨੂੰ ਰੋਜ਼ ਕਹਿ ਦਿੰਦੀ ਹੈ ਕਿ ਜੇ ਤੂੰ ਜਿੰਨੇ ਦੀ ਮੁਸਲਿਮ ਲੀਗ ਦੇ ਵਿੱਚ ਸ਼ਾਮਲ ਨਹੀਂ ਹੁੰਦਾ ਤਾਂ ਅਨਾਰਕਲੀ ਜਿਹੜਾ ਜਿੱਥੇ ਬੀਬੀਆਂ ਦਾ ਸ਼ੋਸ਼ਣ ਹੁੰਦਾ ਸੀ, ਜਿਵੇਂ ਜੀਬੀ ਰੋਡ ਦਿੱਲੀ 'ਚ ਹੁੰਦਾ, ਉਹ ਕਹਿੰਦਾ ਮੇਰੀ ਬੇਗਮ ਕਹਿੰਦੀ ਹੈ ਮੈਂ ਉੱਥੇ ਜਾ ਕੇ ਵੱਸ ਜਾਣਾ। ਫੇਰ ਮੇਰੇ ਡੈਡੀ ਕਹਿੰਦੇ ਕੋਈ ਨਹੀਂ, ਤੂੰ ਫਿਰ ਚਲੇ ਜਾ, ਹੁਣ ਜੇ ਇੱਥੋਂ ਤੱਕ ਨੌਬਤ ਪਹੁੰਚ ਗਈ ਹੈ। ਇੱਥੋਂ ਤੱਕ ਮੁਸਲਮਾਨਾਂ ਨੂੰ ਆਪਣੇ ਮੁਲਕ ਦਾ ਪਿਆਰ ਸੀ, ਪਰ ਸਾਨੂੰ ਇੰਨਾ ਚਿਰ ਹੋ ਗਿਆ, ਇੰਨਾ ਚਿਰ ਹੋ ਗਿਆ, ਸੰਤਾਂ ਤੋਂ ਬਾਅਦ ਉਹ ਸ਼ਹੀਦ ਹੋ ਗਏ ਤੇ ਸਾਨੂੰ ਅਜੇ ਤੱਕ ਸੁਰਤ ਹੀ ਨਹੀਂ ਆਉਂਦੀ। ਕਿੱਡੀ ਮਾੜੀ ਗੱਲ ਹੈ। ਨਾ ਅਸੀਂ ਕਿਸੇ ਦੇ ਘਰਾਂ 'ਚ ਜਾਂਦੇ ਹਾਂ, ਨਾ ਰਹਿੰਦੇ ਹਾਂ, ਨਾ ਆਪਾਂ ਪਿੰਡਾਂ 'ਚ ਪਾਰਟੀਆਂ ਬਣਾਉਂਦੇ ਹਾਂ, ਨਾ ਆਪਾਂ ਇਹ ਮੁਹੱਲਿਆਂ ਦੇ ਵਿੱਚ ਝੰਡੇ ਚੜ੍ਹਾਉਂਦੇ ਹਾਂ।
ਜਿੰਨਾ ਚਿਰ ਆਪਾਂ ਥੱਲੇ ਤੋਂ ਲੈ ਕੇ ਉੱਤੇ ਤੱਕ ਤੰਦਰੁਸਤ ਨਹੀਂ ਹੋਵਾਂਗੇ, ਓਨਾ ਚਿਰ ਖਾਲਿਸਤਾਨ ਨਹੀਂ ਮਿਲ ਸਕਦਾ ਹੈਗਾ। ਜੇ ਤੁਸੀਂ ਅੱਜ ਤੋਂ ਪ੍ਰਣ ਕਰ ਲਓ ਕਿ ਇੱਥੇ ਮਹਾਰਾਜ ਨੇ ਜ਼ਫਰਨਾਮਾ ਲਿਖਿਆ ਤੇ ਉਸ ਤੋਂ ਬਾਅਦ ਆਪਣੀ ਸ਼ਹਾਦਤ ਥੱਲੇ ਦੱਖਣ ਹਿੰਦੁਸਤਾਨ ਦੇ ਵਿੱਚ ਹੁੰਦੀ ਹੈ ਕੁਰਬਾਨੀ, ਤਾਂ ਫਿਰ ਕੁਝ ਬਣ ਜੂਗਾ। ਇਹੋ ਜਿਹੀਆਂ ਕਤਿਤਾਂ ਸਾਨੂੰ ਸੁਝਦੀਆਂ ਕਿ ਜਿਹੜਾ ਬੰਦਾ ਖਾਲਿਸਤਾਨ ਦੀ ਗੱਲ ਕਰੇ, ਉਹ ਉਸ ਨੂੰ ਡੇਗਣ ਦੀ ਕੋਸ਼ਿਸ਼ ਕਰਦੇ ਹੈ। ਜਿਵੇਂ ਬਲੇਰ ਸਾਹਿਬ ਨੇ ਕਿਹਾ, ਇੱਕ ਫੌਜੀ ਜਿਹਨੂੰ 45,000 ਰੁਪਇਆ ਪੈਨਸ਼ਨ ਮਿਲਦੀ ਸੀ, ਉਹ ਕਹਿੰਦਾ ਕਿ ਮਾਨ ਤਾਂ ਸਾਨੂੰ ਮਿਲਣ ਹੀ ਨਹੀਂ ਆਇਆ। ਇਸੇ ਤਰ੍ਹਾਂ ਮੈਂ ਉਹਨਾਂ ਦਿਨਾਂ ਦੇ ਵਿੱਚ ਰਿਹਾ ਹੀ ਮਾਝੇ ਦੇ ਵਿੱਚ ਹੈ, ਰਾਤ ਨੂੰ ਦਿਨੇ, ਤੇ ਸਾਡਾ ਕਾਫਲਾ ਚੱਲ ਰਿਹਾ ਸੀ। ਸ਼ਾਇਦ ਪੱਟੀ ਤੇ ਤਰਨਤਾਰਨ ਸਾਹਿਬ ਦੇ ਵਿਚਾਲੇ ਇੱਕ ਪਿੰਡ ਸੀ ਜਿੱਥੇ ਅਸੀਂ ਰੁਕੇ, ਤੇ ਮੈਂ ਬੋਲਣ ਨੂੰ ਉੱਠਿਆ ਤੇ ਉਹ ਕਹਿੰਦਾ, ਤੇਰੇ ਨਾਨੇ ਨੇ ਤਾਂ ਜਨਰਲ ਡਾਇਰ ਨੂੰ ਸਰੋਪਾ ਦਿੱਤਾ ਸੀ। ਮੈਂ ਕਿਹਾ, ਸਰਦਾਰਾ, ਤੈਨੂੰ ਇੱਕ ਗੱਲ ਦੱਸਾਂ ਮੈਂ, ਮੇਰੇ ਤਿੰਨ ਨਾਨੀ ਜੀ ਸੀਗੇ। ਇੱਕ ਸੀਗੇ ਮਾਲਵੇ ਤੋਂ, ਸਦਾ ਸਿੰਘ ਵਾਲੇ ਤੋਂ, ਇੱਕ ਸੀਗੇ ਰੱਲੇ ਤੋਂ ਮਾਲਵੇ 'ਚ, ਤੀਜਾ ਜਿਹੜੇ ਪਿੰਡ 'ਚ ਤੂੰ ਹੈ ਨਾ, ਉੱਥੋਂ ਦੇ ਸੀਗੇ। ਤੇ ਤੂੰ ਪਿੱਟ ਆਪਣੇ ਫੁੱਫੜ ਨੂੰ, ਮੈਨੂੰ ਕਿਉਂ ਪਿੱਟਦਾ? ਸੋ ਸਿੱਧਾ ਜਵਾਬ ਦਿੱਤਾ। ਉਸ ਤੋਂ ਬਾਅਦ ਨਹੀਂ ਮੈਨੂੰ ਇਹ ਕਿਸੇ ਨੇ ਤੰਗ ਕੀਤਾ, ਹਨਾ। ਸੋ ਸਾਧ ਸੰਗਤ ਜੀ, ਇਹ ਮੁਸ਼ਕਲ ਰਸਤਾ ਹੈ, ਔਕੜਾਂ ਹੁੰਦੀਆਂ, ਜ਼ਲਾਲਤਾਂ ਹੁੰਦੀਆਂ, ਸਾਰਾ ਕੁਝ ਹੁੰਦਾ, ਪਰ ਆਪਾਂ ਨੇ ਆਪਣੀ ਸੜਕ ਦੇ ਉੱਤੇ ਰਹਿਣਾ ਹੈ। ਤੇ ਖਾਲਿਸਤਾਨ ਤਾਂ ਬਣੂ ਜੇ ਤੁਸੀਂ ਹਿੰਦੂ ਤੇ ਮੁਸਲਮਾਨ ਵਰਗਣ ਪ੍ਰਣ ਕਰ ਲਓ ਕਿ ਅਸੀਂ ਖਾਲਿਸਤਾਨ ਲੈ ਕੇ ਛੱਡਣਾ। ਹੁਣ ਇਦੋਂ ਜ਼ਿਆਦਾ ਜ਼ਲਾਲਤ ਕੀ ਹੈ ਕਿ ਗੁਰੂ ਨਾਨਕ ਸਾਹਿਬ ਦੇ ਜਨਮ ਦਿਨ ਦੇ ਉੱਤੇ ਨਨਕਾਣਾ ਸਾਹਿਬ ਇੰਡੀਆ ਨੇ ਕਿਹਾ ਕਿ ਸਿੱਖਾਂ ਦਾ ਜਥਾ ਨਹੀਂ ਜਾ ਸਕਦਾ। ਇਦੋਂ ਜ਼ਿਆਦਾ ਜ਼ਲਾਲਤ ਕੀ ਹੋ ਸਕਦੀ ਹੈ?
ਇਹ ਤੋਂ ਜ਼ਿਆਦਾ ਜ਼ਲਾਲਤ ਤਾਂ ਨਹੀਂ ਨਾ ਹੋ ਸਕਦੀ ਇੱਕ ਗੁਲਾਮੀ ਦੀ। ਤੇ ਆਪਾਂ ਚੁੱਪ ਹੈ, ਕੋਈ ਬਿਆਨ ਨਹੀਂ ਦਿੰਦਾ। ਤੇ ਬਲੇਰ ਸਾਹਿਬ, ਥੋੜੇ ਦਿਨਾਂ ਬਾਅਦ ਕੋਈ ਵੱਡਾ ਜਲਸਾ ਉੱਥੇ ਕਰੋ ਵਾਘੇ, ਜਿੱਥੇ ਅਸੀਂ ਆਈਏ ਤੇ ਕਹੀਏ ਅਸੀਂ ਪਾਰ ਜਾਂਦੇ ਹਾਂ ਤੇ ਅਸੀਂ ਗੁਰੂ ਨਾਨਕ ਸਾਹਿਬ ਦਾ ਜਨਮ ਦਿਨ ਮਨਾਉਣਾ ਹੈ। ਇਹ ਤਾਂ ਗੱਲ ਹੋਊਗੀ ਨਾ ਸ਼ੇਰਾਂ ਵਰਗੀ, ਐਵੇਂ ਮਾਰੀ ਜਾਣਾ ਇਹ। ਸੋ ਇਹ ਸਾਰੀਆਂ ਚੀਜ਼ਾਂ ਸੋਚੋ, ਅਣਖ ਨੂੰ ਜਗਾਓ। ਅਣਖ ਸਾਡੇ ਵਿੱਚ ਬਹੁਤ ਹੈ, ਤਦੇ ਤੁਸੀਂ ਇਸ ਪਾਰਟੀ ਦੇ ਮੈਂਬਰ ਹੋ, ਪਰ ਇਸ ਅਣਖ ਨੂੰ ਜੇ ਆਪਾਂ ਗਿਆਨ ਦੇ ਵਿੱਚ ਤਬਦੀਲ ਕਰ ਦਈਏ ਤਾਂ ਕਿੰਨਾ ਫਾਇਦਾ ਹੋਊਗਾ। ਹੁਣ ਸਾਡੇ 10 ਗੁਰੂ ਹੋਏ ਹੈ, ਅਸੀਂ ਕਹਿੰਦੇ ਹਾਂ ਕਿ 10 ਗੁਰੂਆਂ ਦੀ ਜੋਤ ਇੱਕ ਹੈ। ਠੀਕ ਹੈ।
ਹਾਂਜੀ।
ਹੁਣ ਜੇ ਇੱਕ ਹੈ ਤੇ ਗੁਰੂ ਨਾਨਕ ਸਾਹਿਬ ਨੇ ਜਾਤ ਪਾਤ ਨੂੰ ਖਤਮ ਕਰਤਾ, ਹਿੰਦੂਆਂ ਦਾ ਐਡਾ ਤਕੜਾ ਗ੍ਰੰਥ ਉਸ ਦੇ ਉੱਤੇ ਹਮਲਾ ਕਰਤਾ। ਔਰ ਸਮਿਤੀ ਕੀ ਹੈ? ਮਨੂ ਸਮ੍ਰਿਤੀ ਦੇ ਉੱਤੇ ਤੇ ਇੱਡੀ ਵੱਡੀ ਬਗਾਵਤ ਕੀਤੀ ਜਿਹੜੀ ਕਿ ਕਦੇ ਹੋਈ ਨਹੀਂ। ਉਹਨਾਂ ਨੇ ਕਿਹਾ ਕਿ ਸਾਰਿਆਂ ਜੀਆਂ ਦਾ ਇੱਕ ਦਾਤਾ ਹੈ। ਫਿਰ ਦੇਖੋ ਲੀਹ ਚੱਲਦੀ ਰਹੀ ਗੁਰੂਆਂ ਦੀ। ਤੀਜੀ ਪਾਤਸ਼ਾਹੀ ਗੁਰੂ ਅਮਰਦਾਸ ਸਾਹਿਬ ਨੇ ਗੋਇੰਦਵਾਲ ਸਾਹਿਬ ਬਾਉਲੀ ਬਣਾਤੀ, ਜਿੱਥੇ ਸਾਰੇ ਇਸ਼ਨਾਨ ਕਰ ਸਕਦੇ ਸੀਗੇ, ਕਿਸੇ ਦੇ ਉੱਤੇ ਜਾਤ ਪਾਤ ਦੀ ਰੋਕ ਨਹੀਂ ਸੀਗੀ। ਗੁਰੂ ਰਾਮਦਾਸ ਸਾਹਿਬ ਨੇ ਅੰਮ੍ਰਿਤਸਰ ਦਾ ਸਰੋਵਰ ਬਣਾਤਾ, ਜਿੱਥੇ ਇੱਕ ਸੰਤ ਕਹਿੰਦਾ ਸਾਡਾ ਹੁਣ ਕਿ ਇੱਥੇ ਮੱਛੀਆਂ ਹੁੰਦੀਆਂ ਜਾਂ ਲੱਡੂ ਹੁੰਦੇ ਆ। ਤੇ ਮੇਰਾ ਮਤਲਬ ਹੈ ਕਿ ਅਜੇ ਤੱਕ ਇਹ ਸੰਤ ਸਮਝੇ ਹੀ ਨਹੀਂ ਕਿ ਅਸੀਂ ਅਗਵਾਈ ਕੌਮ ਦੀ ਕਰਨੀ ਕਿਵੇਂ ਹੈ। ਇਹ ਤਾਂ ਚੌਥੀ ਪਾਤਸ਼ਾਹੀ ਨੇ ਕਰਤਾ। ਫਿਰ ਪੰਜਵੇਂ ਪਾਤਸ਼ਾਹ ਨੇ ਸਾਨੂੰ ਦਰਬਾਰ ਸਾਹਿਬ ਦੇਤਾ। ਉਹਦੇ ਚਾਰ ਦਰਵਾਜ਼ੇ ਰੱਖੇ ਕਿ ਸਾਰੇ ਅੰਦਰ ਜਾ ਸਕਦੇ ਆ, ਕਿਸੇ ਨੂੰ ਮਨਾਹੀ ਨਹੀਂ ਹੈ।
ਤੇ ਉਹਨਾਂ ਨੇ ਸਾਰੇ ਜਿਹੜੇ ਭਗਤ ਸੀਗੇ, 80% ਰੰਗਰੇਟੇ ਸਿੱਖ ਸੀਗੇ।
ਬਿਲਕੁਲ ਜੀ।
ਉਹਨਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸੁਸ਼ੋਭਿਤ ਕਰਤੀ। ਹੁਣ ਫਿਰ ਜਾਤ ਪਾਤ ਦਾ ਕੰਮ ਕਿੱਥੇ ਰਹਿ ਗਿਆ? ਆਪਾਂ ਸਾਰੇ ਇੱਕ ਹੈ, ਤਾਂ ਇੱਕ ਬਣ ਕੇ ਚੱਲੀਏ। ਤੇ ਛੇਵੇਂ ਪਾਤਸ਼ਾਹ ਨੇ ਤਖਤ ਦੇਤਾ, ਅਕਾਲ ਤਖਤ, ਜਿੱਥੇ ਤੁਸੀਂ ਸਿਆਸਤ ਵੀ ਕਰ ਸਕਦੇ ਹੋ, ਰੱਬ ਦਾ ਨਾਂ ਉੱਤੇ ਰੱਖ ਕੇ ਥੱਲੇ ਸਿਆਸਤ ਹੁੰਦੀ ਹੈ। ਪਹਿਲਾ ਹੁਕਮਨਾਮੇ 'ਚ ਕਿਹਾ, ਮੈਨੂੰ ਘੋੜੇ ਚਾਹੀਦੇ ਹੈ ਤੇ ਮੈਨੂੰ ਅਸਲਾ ਚਾਹੀਦਾ ਹੈ, ਛੇਵੇਂ ਪਾਤਸ਼ਾਹ ਨੇ।